ਭਾਜਪਾ ਨੇਤਾ ਤਰੁਣ ਚੁੱਘ ਨੇ ਵੀ ਡਾਕਟਰ ਭੀਮ ਰਾਓ ਅੰਬੇਦਕਰ ਨੂੰ ਲੈ ਕੇ ਕਾਂਗਰਸ ਤੇ ਨਿਸ਼ਾਨਾ ਸਾਧਿਆ। ਉਹਨਾਂ ਕਿਹਾ ਹੈ ਕਿ ਕਾਂਗਰਸ ਪਾਰਟੀ ਦੀਆਂ ਚਾਰ ਪੀੜ੍ਹੀਆਂ ਨੇ ਪੰਜ ਦਹਾਕਿਆਂ ਤੱਕ ਡਾਕਟਰ ਭੀਮ ਰਾਓ ਅੰਬੇਦਕਰ ਦਾ ਅਪਮਾਨ ਕੀਤਾ ਹੈ। ਉਹਨਾਂ ਕਿਹਾ ਹੈ ਕਿ ਡਾਕਟਰ ਭੀਮ ਰਾਓ ਅੰਬੇਦਕਰ ਨੇ ਸਾਬਕਾ ਪ੍ਰਧਾਨ ਮੰਤਰੀ ਪੰਡਿਤ ਜਵਾਹਰ ਲਾਲ ਨਹਿਰੂ ਅਤੇ ਕਾਂਗਰਸ ਪਾਰਟੀ ਦੇ ਅਪਮਾਨ ਕਾਰਨ ਪਾਰਟੀ ਤੋਂ ਅਸਤੀਫਾ ਦੇ ਦਿੱਤਾ ਸੀ। ਅੱਜ ਪੰਜਾਬ ਦੇ ਜਲੰਧਰ ਦੇ KL Sehgal memorial ਹਾਲ ਵਿਖੇ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਨੂੰ ਸਮਰਪਿਤ ਸਮਾਗਮ ਦੇ ਆਯੋਜਨ ਕੀਤਾ ਗਿਆ, ਜਿਸ ਵਿੱਚ ਭਾਜਪਾ ਦੇ ਸੀਨੀਅਰ ਆਗੂ ਤੇ ਰਾਸ਼ਟਰੀ ਪੱਤਰਕਾਰ ਸਕੱਤਰ ਤਰੁਣ ਚੁੱਘ ਨੇ ਕਾਂਗਰਸ ਪਾਰਟੀ ਤੇ ਤਿੱਖਾ ਨਿਸ਼ਾਨਾ ਸਾਧਿਆ। ਉਹਨਾਂ ਕਿਹਾ ਹੈ ਕਿ ਡਾਕਟਰ ਭੀਮ ਰਾਓ ਅੰਬੇਦਕਰ ਬਾਰੇ ਅਤੇ ਇੱਥੋਂ ਤੱਕ ਕਿਹਾ ਹੈ ਕਿ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਕਾਂਗਰਸ ਪਾਰਟੀ ਦੇ ਤੇ ਉਸ ਦੀਆਂ ਨੀਤੀਆਂ ਦੇ ਵਿਰੋਧ ਵਿੱਚ ਸਨ, ਕਿਉਂਕਿ ਉਹ ਨਾਰਾਜ਼ ਸਨ। ਉਹਨਾਂ ਨੇ ਸਾਬਕਾ ਪੰਡਿਤ, ਰਿਪੀਟ, ਉਹਨਾਂ ਨੇ ਸਾਬਕਾ ਪ੍ਰਧਾਨ ਮੰਤਰੀ ਪੰਡਿਤ ਜਵਾਹਰ ਲਾਲ ਨਹਿਰੂ ਕਾਰਨ ਪਾਰਟੀ ਤੋਂ ਅਸਤੀਫਾ ਦੇ ਦਿੱਤਾ ਸੀ। ਉਹਨਾਂ ਹੋਰ ਕੀ ਕਿਹਾ, ਤੁਹਾਨੂੰ ਉਹ ਵੀ ਸੁਣਾ ਦਿੰਦੇ ਹਾਂ।
ਡਾਕਟਰ ਭੀਮ ਰਾਓ ਅੰਬੇਦਕਰ ਜੀ ਦਾ ਦੇਸ਼ ਦੀ ਆਜ਼ਾਦੀ, ਦੇਸ਼ ਦੇ ਕਨਸਟੀਟਿਊਸ਼ਨ ਔਰ ਦੇਸ਼ ਦੇ ਮੰਤਰੀ ਪਦ ਦੇ ਨਾਤੇ ਜੋ ਉਹਨਾਂ ਦੇ ਕੰਮ ਨੇ ਬਹੁਤ ਵੱਡੇ, ਦੇਸ਼ ਨੂੰ ਕਨਸਟੀਟਿਊਸ਼ਨ ਵੀ ਦਿੱਤਾ ਔਰ ਕਨਸਟੀਟਿਊਸ਼ਨ ਦੇ ਅੰਦਰ ਵੰਚਿਤਾਂ ਨੂੰ ਅਧਿਕਾਰ ਵੀ ਦਿੱਤੇ। ਦੇਸ਼ ਦੀ ਅਰਥ ਵਿਵਸਥਾ ਕਿੱਧਰ ਜਾਣੀ ਚਾਹੀਦੀ ਹੈ, ਇਕਨੋਮਿਕ ਪਾਲਿਸੀਜ਼ ਕੀ ਹੋਣੀ ਚਾਹੀਦੀ ਹੈ, ਬਹੁਤ ਵੱਡਾ ਵਿਜ਼ਨ, ਦੇਸ਼ ਦੇ ਅੰਦਰ ਗਵਰਨੈਂਸ ਸਿਸਟਮ ਹੋਣਾ ਚਾਹੀਦਾ ਹੈ, ਰਿਜ਼ਰਵ ਬੈਂਕ ਹੋਣਾ ਚਾਹੀਦਾ ਹੈ, ਉਹਨਾਂ ਦਾ ਬਹੁਤ ਵੱਡਾ ਯੋਗਦਾਨ। ਲੇਕਿਨ ਕਾਂਗਰਸ ਪਾਰਟੀ ਦੀਆਂ ਚਾਰ ਪੀੜ੍ਹੀਆਂ ਨੇ ਪੰਜ ਦਸ਼ਕ ਤੱਕ ਡਾਕਟਰ ਭੀਮ ਰਾਓ ਅੰਬੇਦਕਰ ਜੀ ਦਾ ਅਪਮਾਨ ਕੀਤਾ। ਡਾਕਟਰ ਭੀਮ ਰਾਓ ਅੰਬੇਦਕਰ ਜੀ ਨੂੰ ਅਪਮਾਨਿਤ ਹੋਣਾ ਪਿਆ ਔਰ ਉਹਨਾਂ ਨੇ ਜਦੋਂ ਦੇਖਿਆ ਕਿ ਕਾਂਗਰਸ, ਨਹਿਰੂ ਸਾਹਿਬ ਲਗਾਤਾਰ ਅਪਮਾਨ ਕਰ ਰਹੇ, ਤੇ ਉਹਨਾਂ ਨੇ ਅਸਤੀਫਾ ਦਿੱਤਾ ਔਰ ਉਸ ਅਸਤੀਫੇ 'ਚ ਉਹਨਾਂ ਨੇ ਸਪਸ਼ਟ ਕੀਤਾ। ਕਾਂਗਰਸ ਨੇ ਕਿਹਾ ਕਿ ਉਹਨਾਂ ਨੇ ਬਿਮਾਰ ਹੋਣ ਕਾਰਨ ਅਸਤੀਫਾ ਦਿੱਤਾ। ਖੁਦ ਅੰਬੇਦਕਰ ਜੀ ਸਾਹਮਣੇ ਆਏ और उन्होंने कहा, मैं ठीक हूँ, मानसिक रूप में ठीक हूँ और शारीरिक रूप में ठीक हूँ। मैंने ਪੰਡਿਤ ਨਹਿਰੂ ਦੀ ਜਿਹੜੀਆਂ ਵਿਦੇਸ਼ ਨੀਤੀ ਸੀ, ਚੀਨ ਦੇ ਪ੍ਰਤੀ ਨੀਤੀ, ਉਹਨਾਂ ਨੇ ਡਟ ਕੇ ਉਹਦਾ ਵਿਰੋਧ ਕੀਤਾ ਔਰ ਪੰਡਿਤ ਨਹਿਰੂ ਜੀ ਨੇ ਉਹਨਾਂ ਨੂੰ ਹਰਾਉਣ ਵਾਸਤੇ ਖੁਦ ਜਾ ਕੇ ਗਲੀ ਗਲੀ 'ਚ ਉਹਨਾਂ ਦੇ ਖਿਲਾਫ ਪ੍ਰਚਾਰ ਕੀਤਾ, ਕਿਉਂਕਿ ਅੰਬੇਦਕਰ ਜੀ ਦਾ ਵਿਚਾਰ ਬਹੁਤ ਪਵਿੱਤਰ ਵਿਚਾਰ ਸੀ। ਅੰਬੇਦਕਰ ਜੀ ਕੋਲੋਂ ਘਬਰਾ ਕੇ ਈਰਸ਼ਾ ਦੇ ਨਾਲ ਨਹਿਰੂ ਸਾਹਿਬ ਨੇ ਉਹਨਾਂ ਦਾ ਅਪਮਾਨ ਕੀਤਾ। ਈਵਨ ਅੱਜ ਕਾਂਗਰਸ ਦੇ ਲੋਕਾਂ ਨੂੰ ਮੈਂ ਪੁੱਛਣਾ ਚਾਹੁੰਦਾ ਕਿ ਡਾਕਟਰ ਭੀਮ ਰਾਓ ਅੰਬੇਦਕਰ ਜੀ ਦਾ ਦੇਹਾਂਤ ਹੋਇਆ ਜਦੋਂ ਦਿੱਲੀ 'ਚ, ਤੇ ਉਹਨਾਂ ਨੂੰ ਸੰਸਕਾਰ ਕਰਨ ਵਾਸਤੇ 4 ਗਜ ਜ਼ਮੀਨ ਕਾਂਗਰਸ ਨੇ ਦਿੱਲੀ 'ਚ ਰਹਿਣ ਨਹੀਂ ਦਿੱਤੀ। ਦਿੱਲੀ ਉਹਨਾਂ ਦੀ ਸ਼ਵ ਨੂੰ ਬੰਬਈ ਲੈ ਜਾਣਾ ਪਿਆ।
ਔਰ ਦੂਜੇ ਪਾਸੇ ਲਗਾਤਾਰ ਦੇਖੋ, ਨਹਿਰੂ ਜੀ ਨੇ ਆਪਣੇ ਆਪ ਨੂੰ ਭਾਰਤ ਰਤਨ ਦਵਾ ਲਿਆ ਆਪ ਹੀ, ਇੰਦਰਾ ਗਾਂਧੀ ਨੇ ਆਪਣੇ ਆਪ ਨੂੰ ਭਾਰਤ ਰਤਨ ਦਵਾ ਲਿਆ, ਰਾਜੀਵ ਗਾਂਧੀ ਨੂੰ ਭਾਰਤ ਰਤਨ ਮਿਲ ਗਿਆ, ਲੇਕਿਨ ਦੇਸ਼ ਦੇ ਉਸ ਵੀਰ ਬੇਟੇ, ਸੰਵਿਧਾਨ ਨਿਰਮਾਤਾ, ਵੰਚਿਤਾਂ ਦੀ ਲੜਾਈ ਲੜਨ ਵਾਲੇ, ਭਾਰਤ ਦੇ ਵੰਚਿਤਾਂ ਦੇ ਮਸੀਹਾ ਡਾਕਟਰ ਭੀਮ ਰਾਵ ਅੰਬੇਦਕਰ ਜੀ ਨੂੰ ਭਾਰਤ ਰਤਨ ਨਹੀਂ ਦਿੱਤਾ। ਜਿਸ ਵਿਅਕਤੀ ਨੂੰ ਉਹਦੇ ਖਿਲਾਫ ਚੁਣਾਵ ਲੜਾਇਆ ਅੰਬੇਦਕਰ ਜੀ ਦੇ, ਉਹਨੂੰ ਭਾਰਤ ਰਤਨ ਦੇ ਦਿੱਤਾ, ਲੇਕਿਨ ਅੰਬੇਦਕਰ ਜੀ ਨੂੰ ਭਾਰਤ ਰਤਨ ਨਹੀਂ ਦਿੱਤਾ। ਉਹ ਭਾਰਤ ਰਤਨ ਜਦੋਂ ਵਾਜਪਾਈ ਜੀ ਦੇ ਨੇਤਰਤਵ 'ਚ ਸੰਯੁਕਤ ਸਰਕਾਰ 1990 'ਚ ਬਣੀ ਤੇ ਉਹ ਭਾਰਤ ਰਤਨ ਦਿੱਤਾ ਗਿਆ। ਉਹਨਾਂ ਨੇ 5 ਗਜ ਜ਼ਮੀਨ ਨਹੀਂ ਦਿੱਤੀ ਔਰ ਅੱਜ ਪੰਜ ਤੀਰਥ ਮੋਦੀ ਜੀ ਨੇ ਬਣਾਏ ਨੇ। ਜਿਹੜਾ ਸੁਪਨਾ ਅੰਬੇਦਕਰ ਜੀ ਦਾ ਸੀ ਗਰੀਬਾਂ ਦੀ, ਵੰਚਿਤਾਂ ਦੀ ਲੜਾਈ ਲੜਨ ਦਾ, ਉਹ ਮੋਦੀ ਜੀ ਪੂਰਾ ਕਰ ਰਹੇ। ਔਰ ਦੇਸ਼ ਦੀ ਜਨਤਾ ਕਾਂਗਰਸ ਦੀਆਂ ਚਾਰ ਪੀੜ੍ਹੀਆਂ ਦੁਆਰਾ ਅੰਬੇਦਕਰ ਜੀ ਦਾ ਜਿਹੜਾ ਅਪਮਾਨ ਕੀਤਾ ਗਿਆ, ਉਹਨੂੰ ਕਦੀ ਭੁੱਲ ਨਹੀਂ ਸਕਦੀ। ਦੇਸ਼ ਕਦੀ ਭੁੱਲ ਨਹੀਂ ਸਕਦਾ ਕਿ ਅੰਬੇਦਕਰ ਜੀ ਦਾ ਅਪਮਾਨ ਕਾਂਗਰਸ ਦੀ ਚਾਰ ਪੀੜ੍ਹੀਆਂ ਨੇ ਪੰਜ ਦਸ਼ਕਾਂ ਤੱਕ ਕੀਤਾ।
ਤਰੁਣ ਜੀ, ਡੱਲੇਵਾਲ ਸਾਹਿਬ ਦਾ ਵੀ ਜਿਹੜਾ ਅਨਸ਼ਨ ਹੈਗਾ, ਇਹ ਮਰਨ ਵਰਤ ਹੈਗਾ, ਉਹ ਵੀ 41 ਦਿਨ ਚ ਪਹੁੰਚ ਗਿਆ।
ਐਸਾ ਕਿ ਉਹਨਾਂ ਦੀ ਸਿਹਤ ਭਗਵਾਨ ਠੀਕ ਰੱਖੇ।
ਔਰ ਡਾਕਟਰਾਂ ਨੇ
ਭਾਰਤੀ ਜਨਤਾ ਪਾਰਟੀ ਦੇ ਨਰਿੰਦਰ ਮੋਦੀ ਸਰਕਾਰ ਲਗਾਤਾਰ ਕਿਸਾਨਾਂ ਦੇ ਹਿੱਤ 'ਚ ਕੰਮ ਕਰ ਰਹੀ ਹੈ ਔਰ ਹੁਣ ਵੀ ਫਸਲ ਬੀਮਾ ਯੋਜਨਾ ਔਰ ਕਿਸਾਨਾਂ ਦੀ ਐਮਐਸਪੀ ਆਟੋਮੈਟਿਕ ਮੋਡ ਤੇ ਸਵਾਮੀਨਾਥਨ ਕਮਿਸ਼ਨ ਦੀ ਰਿਪੋਰਟ ਨੂੰ ਅਸੀਂ ਅਕਸ਼ਰਸ਼ਾ ਲਾਗੂ ਕੀਤਾ।